ਹਾਰਵਰਥ ਫਲਾਣਾਟ ਅੰਮਲਗ ਐਸੋਸੀਏਸ਼ਨ ਦੇ ਜੁਨੀਅਰ ਮੈਂਬਰ ਅਰੇ ਇਹ ਮੈਂ ਪੰਜਾਬ ਦਾ ਪ੍ਰਧਾਨ ਹਾਂ ਤਾਰਾ ਸਿੰਘ ਅੱਜ ਤੁਹਾਨੂੰ ਦੀ ਸ਼ੋਲੇ ਦੇ ਦੰਦ ਦੇ ਕਿ ਤਦਿਆਾਰੇ ਭਰਾ ਨੂੰ ਅਦਾ ਦੁੱਖ ਤੋਂ ਵਾਤੇ ਬਨਾ ਤੁਹਾਡਾ ਸਾਰਾ ਬਹੁਤ ਬਹੁਤ ਤਲਵਾਦ ਜਿਹਦੇ થી ਮੈਂ ਆਉਂਦਾ ਗੱਲ ਕਹਿਣੀ ਹੈ ਕੋਰੋਨਾ ਤੋਂ ਡੁੱਬਲੇ ਅੱਜ ਵੀ ਐ ਸਰਕਾਰ ਬਣੀ ਨੂੰ 2.5 ਸਾਲ ਤੋਂ ਤੇਰਾ ਥਮਾ ਹੋ ਗਿਆ 2.5 ਸਾਲਾਂ ਚ ਉੱਕੇ ਦੁੱਕੇ ਕੰਮਾਂ ਨੂੰ ਛੱਡ ਕੇ ਜਿਹੜੇ ਆਪਣੀ ਸਟੇਟ ਹਾਈਵੇਜ਼ ਐ ਜਾਂ ਲਿੰਕ ਰੋਡ ਦਾ ਪਿੰਡੂ ਲਿੰਕ ਰੋਡ ਦਾ ਉਹਨਾਂ ਦਾ ਇਹਨਾਂ ਨੇ ਕੋਈ ਕੰਮ ਅਜੇ ਤੱਕ ਨਹੀਂ ਲਾਇਆ ਬਹੁਤ ਜਾਦੇ ਕੰਮ ਡਿਊ ਹੋ ਗਏ ਕੋਈ ਸਰਕਾਰ ਦੇ ਵੱਲ ਧਿਆਨ ਨਹੀਂ ਹੁਣ ਸਰਕਾਰ ਨੇ ਆਪਣਾ ਕਿ ਮਿੱਤਮ ਮੈਡੀਟ ਬਣਾਓ ਹੁਣ ਕਿਵੇਂ ਮਿਹਰਬਾਨੀ ਸ਼ੁਰੂ ਹੋਇਆ ਕੰਮਾਂ ਦੇ ਤਾਂ ਵੀ ਖੁਸ਼ੀ ਵਿਚਰੋ ਸਰਕਾਰ ਨੇ ਐਕਸਟਿਮੇਟ ਬਣਾਈ ਹੈ ਕੰਮ ਲੱਗਣਗੇ ਰੋਜ਼ਗਾਰ ਮਿਲੂ ਵਾਲੇ ਕੰਮ ਪਰ ਐਕਸਟਿਮੇਟ ਜੇਸ਼ ਬੰਗਾਇਆ ਉਦੋਂ ਪਹਿਲਾਂ ਹੀ ਜਿਹੜੇ ਜ਼ਿਲ੍ਹਾ ਲੈਵਲ ਦੇ ਅਫਸਰ ਹੈ ਜਿਹੜੇ ਐਕਸਟਿਮੇਟ ਜਾ ਰਹੇ ਹਨ ਇਹਨਾਂ ਤੇ ਦਬਾਅ ਪੈਣਾ ਸ਼ੁਰੂ ਹੋ ਗਿਆ ਪਹਿਲੀ ਗੱਲ ਦਬਾਅ ਪੈਣਾ ਸ਼ੁਰੂ ਹੋ ਗਿਆ ਵੀ ਤੁਸੀਂ ਛੋਟੇ ਐਕਸਟਿਮੇਟ ਤਿਆਰੀ ਨਹੀਂ ਕਰਨੀ ਇੱਕ ਇੱਕ ਸੜਕ ਦਾ ਕੋਈ ਐਕਟੀਵੇਟ ਤੱਕ ਤਿਆਰੀ ਕਰਨਾ 10 ਤੋਂ 15-20 ਕਰੋੜ ਕੀ ਕਦੇ ਐਕਟੀਵੇਟ ਤਿਆਰ ਕਰੋ ਤਾਂ ਕਿ ਅਥੀ ਆਪਣੀਆਂ ਜਿਹੜੀਆਂ ਖਾਸ ਫਰਮਾਂ ਜਿਹੜੀਆਂ ਉਹਨੂੰ ਚਾਹਣ ਵਾਲੀਆਂ ਫਰਮਾਂ ਜਿਹਨੂੰ ਕੰਮ ਦੀ ਕੰਮ ਦੇ ਦਿੱਤੀ ਇਹ ਜਿਹੜੇ ਪੰਜਾਬ ਦੇ ਛੋਟੇ ਠੇਕੇਦਾਰ ਹੈ ਉਹ ਇਹ ਕੰਮ ਨਾ ਪਾ ਸਕਣ ਤੁਹਾਨੂੰ ਜੀ ਦੀ ਇੱਕ ਤਾਜਾ ਉਧਾਰ ਨਹੀਂ ਦਿੰਦੇ 100 ਸਰੋ ਜੀ ਬਤਿੰਦਾ ਪ੍ਰਾਂਤ ਕਲਮੰਡਰ ਨਾਲ ਲੋਕ ਨਿਵਾਸ ਭਾਗ ਦੇ ਪ੍ਰਾਤਿਕ ਮੰਡਲ ਦੀ ਇਹ ਰਿਵੀਜ਼ਨ ਹੈ ਉਹਦੇ ਉਸ ਡਿਵੀਜ਼ਨ ਨੇ 4 ਐਕਸਟਮੀਟ ਬਣਾਈ ਦੀ ਹੈ ਇੱਕ ਹੋਣਾ ਹੈ ਸੜਕ ਨੰਬਰ 1 ਇਥੋਂ ਪਿੰਡ ਤੋਂ ਪਿੰਡ ਬਲੋ ਤੱਕ ਇੱਕ ਐਕਸਟਮੀਟ ਹੈ ਦਰਦ ਦਾ ਲਗਭਗ 7.5 ਰੋਡ ਦਾ ਆਊਗਾ ਮੌੜ ਤੋਂ ਫਮਾਨੂੰ ਰਿਛਰਤਾ ਇਹਦਾ ਵੀ ਲਗਭਗ 5.5 ਰੋਡ ਦਾ ਹੋਊਗਾ ਬਾਲਿਆਂ ਵਾਲੀ ਤੋਂ ਗਿਆ ਦੀ ਇੱਕ ਸੜਕ ਹੈ ਇਨ੍ਹਾਂ ਦੇ ਲਗਭਗ 5 ਤੋਂ 5.5 ਕੋਰਡ ਦੇ 3 ਐਸਟੀਮੇਟ ਬਠਿੰਡੇ ਡੀ ਡਿਵੀਜ਼ਨ ਨੇ ਚਾਰ ਕੀਤੇ ਹਨ। ਹੋਰ ਇਹਨਾਂ ਨੂੰ ਟੈਂਡਰ ਨੂੰ ਆਰਡਰ ਲਾਉਂਦੀ ਵੀ ਚੈਰੀ ਸੀ। ਹੁਣ 10 ਚਾਰ ਦਿਨਾਂ ਤੋਂ ਆਫਸਰ ਤੇ ਦਬਾਅ ਪੈ ਗਿਆ। ਵੀ ਇਹਨਾਂ ਦੇ ਐਸਟੀਮੇਟ ਐਕਸੈਪਟ ਨਹੀਂ ਛੜਤਾਂਦੇ। ਇੱਕ ਅੱਲਾਕਲ ਐਕਸੈਪਟ ਨਹੀਂ ਹੋਣਾ। ਇਹਨਾਂ ਸਾਰੇ ਨੂੰ ਇਕੱਠੇ ਕਰਦੇ ਹੋ ਤੇ 17 ਕਰੋੜ ਲਗਭਗ 17 ਕਰੋੜ ਦਾ ਮੰਦਾ ਉਹ 17 ਕਰੋੜ ਦੇ ਕੰਮ ਨੂੰ ਇਕੱਠਾ ਕਰਦੇ। ਛੜਤਾ ਆਡਰ ਅਜ ਤੱਕੇ ਹੋਇਆ ਜੀ ਜਦੋਂ ਆ ਦੇਜਿਆ ਹੋਇਆ ਐ ਤੱਕੇ ਨਹੀਂ ਹੋਇਆ ਵੀ ਆ ਡਾੜ ਸੜਕਾਂ ਦੇ ਇੱਕ ਕੰਮ ਹੋਈ ਬਹੁਤ ਸਰਕਾਰਾਂਆਂ ਬਹੁਤ ਲੱਗੀਆਂ ਐ ਇੱਕ ਇੱਕੜ ਤੋਂ ਇੱਕ ਕੰਮ ਲੱਗਦਾ ਰਿਹਾ ਹੁਣ ਇਹ 11 ਕਰੋੜ ਦੇ ਐਕਟਿਵਰ ਨੂੰ ਇਕੱਠਾ ਕਰ ਰਹੇ ਆ ਤਾਂ ਕਿ ਛੋਟੇ ਥੇਕੇਦਾਰ ਕੰਮ ਨਾ ਲੈ ਤਰਮ ਤੇ ਕੰਮ ਇਹ ਵੀ ਤੁਹਾਨੂੰ ਚਾਇਆ ਵੀ ਇੱਕ ਦਿੱਲੀ ਦੀ ਕੀ ਫਰਮ ਐ ਇਹ ਵੰਡਿਆ ਫੌਂਡ ਮਿਲਦੀ ਵੀ ਗਈ ਐ ਤੁਹਾਨੂੰ ਉੱਪਰ ਉੱਤੋਂ ਆਪਸ ਨੂੰ ਪੱਛਾ ਫੌਂਡੋਂ ਫਲੇਟ ਕਰਨੇ ਪੈਸੇ ਵੀ ਪਾਇਆ ਵੀ ਕੰਮ ਹੈ ਜਿਹੜਾ ਇੱਕਠਾ ਕਰਤੇ ਲਾਓ ਇਹ ਅਦਲੀ ਪਰਦੇ ਤੋਂ ਇੱਕ ਕਾਰਵਾਈ ਵੀ ਹੈ ਕਿਵੇਂ ਹੁੰਦਾ ਹੈ ਜਿਹੜੇ ਕੰਮ ਇਕੱਠਾ ਹੋ ਜਾਂਦਾ ਪਰਮੋਰ ਦਾ ਬਣ ਜਾਂਦਾ ਹੈ ਪਰ ਜਿਹੜੇ ਸਾਡੇ ਪਲਾਂਟ ਲੱਗੇ ਆ ਜਿਨ੍ਹਾਂ ਦੀ 5 ਕਰੋੜ ਦੀ ਇਨਫਰਮੈਂਟਾਂ ਦੇ ਠੇਕੇਦਾਰਾਂ ਦੀ ਉਹ ਇਹ ਕੰਪਾਨ ਤੋਂ ਉਜੋਗ ਹੋ ਜਾਣਗੇ ਕੰਮ ਤਾਂ ਪਹਿਲੇ ਲੱਗੇ ਜਿਹੜੇ ਕੰਮ ਵੀ ਨਾ ਲੱਗਿਆ ਤਾਂ ਅੱਜ ਤਾਂ ਬਿਲਕੁਲ ਮਰਵਾ ਦੇ ਜੇ ਸਾਡੀ ਤਾਂ ਰੋਜ਼ੀ ਰੁਕੀ ਗਈ ਜਾਊਗੀ ਅਸੀਂ ਪਲਾਂਟਾਂ ਤਾਂ ਵੀ ਬੇਨਤੀ ਕਰਦੇ ਆਂ ਵੀ ਇਸ ਤਰ੍ਹਾਂ ਨਾ ਕਰੇ ਕਈ ਪੰਜਾਬ ਕੀ ਇਸ ਤਰ੍ਹਾਂ ਕਰੇ ਇਸ ਤਰ੍ਹਾਂ ਨਾ ਕਰੇ ਤਦ ਇਹ 0 ਠੀਕਾ ਤੋਂ ਹਾਲ ਹੈ ਤੁਹਾਡੇ ਤੇ ਕੁਆਲਟੀ ਕੰਟਰੋਲ ਪਹਿਲਾਂ ਲੱਗਿਆ ਕੋਈ ਹੋਰ ਕੰਪਨੀ ਕੁਆਲਟੀ ਕੰਟਰੋਲ ਲਾਦੀ ਕੋਈ ਹੋਰ ਜਮਤੀਆਂ ਲਾਦੀ ਵੀ ਠੇਕੇ ਦਾ ਕੰਮ ਮਰਾਂ ਕਰਦਾ ਚੱਲਣ ਪਰ ਇਹ ਕੰਮ ਹੈ ਜਿਹੜੇ ਇਹ ਪੰਜਾਬ ਦੇ ਲੋਕਾਂ ਨੂੰ ਨਹੀਂ ਛੋਟੇ ਠੇਕੇਦਾਰਾਂ ਨੂੰ ਨਹੀਂ ਦਿੱਤੇ ਜਾਂਦੇ ਜੇ ਤਦਾਰ ਫਿਰ ਵੀ ਇਹਨਾਂ ਕਾ ਬਹੁਤ ਆਵਾਜ਼ ਨਹੀਂ ਤੇ ਪੰਜਾਬ ਦਾ ਸਾਡੀ ਸੁਣਨੀ ਕਿਸੇ ਨੇ ਨਹੀਂ ਨੀ ਤੇ ਇਹ ਸਰਕਾਰ ਨੂੰ ਚੇਤਾਵਨੀ ਵੀ ਦੇਣੀ ਹੈ ਕਿ ਅਸੀਂ ਸੈਂਟਰ ਸਰਕਾਰ ਦੇ ਜਿਹੜੇ ਉੱਚ ਅਜਾਜ ਜਮਤੀਆਂ ਹਨ ਉਹਨਾਂ ਕੋਲ ਜਾਵਾਂਗੇ ਉਹਨਾਂ ਕੋਲ ਤਾਂ 2 ਬੰਨ੍ਹੇ ਤੋਂ ਦਸਾਂ ਦੇ ਸਾਰੇ ਨੂੰ ਮੇਚਾਪਾ ਲਵਾ ਜੀ ਕਿਵੇਂ ਹੋ ਰਹੀ ਐ ਉਹਨਾਂ ਤੋਂ ਉੱਚ ਪੱਧਰੀ ਇਹਦੀ ਜਾਂਚ ਦੀ ਮੰਗ ਕਰਾਂਗੇ ਕਪੜਾ ਤੋਂ ਕਿਵੇਂ ਲਾਦਾ ਜੀ ਕਪੜਾ ਹੋਦਾ ਜੀ ਕਪੜਾ ਤਾਂ ਹੁਣ ਜੇ ਜਿਹੜੇ 30 ਮੀਟਰ ਹੈ 5-5 ਕਰੋੜ ਦੇ ਇਹ 30 ਮੀਟਰ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤੁੱਚ ਕਿਸੇ ਦਾ ਕੀ ਮਸਤਾ ਕਿਉਂ ਮਿਠਾ ਹੋ ਰਿਹਾ ਹੈ ਇਲੀਗਲ ਇਕੱਠਾ ਕੀਤਾ ਜਾ ਰਿਹਾ ਹੈ ਕਿਉਂ ਇਕੱਠਾ ਕੀਤਾ ਜਾ ਰਿਹਾ ਹੈ ਕਿਸੇ ਨੂੰ ਕੋਈ ਵਿੱਚ ਦੇ ਕੋਈ 19 ਕੀ ਹੋ ਵੀ ਤਾਂ ਨਹੀਂ ਇਕੱਠਾ ਕੀਤਾ ਜਾ ਰਿਹਾ ਨਾ ਜਿਆਦਾ ਸਮਝਾਉਣਾ ਵੇ ਭਾਈ ਇਹ ਐਂ ਕਰਕੇ ਵਿੱਚ ਗਵਰਨਮੈਂਟ ਦਾ ਆ ਫਾਇਦਾ ਹੈ ਅਸੀਂ ਤਾਂ ਇਕੱਠਾ ਕਰ ਰਹੇ ਹਾਂ ਜੇ ਜੇ ਤੱਕ ਤਮ ਬਿਨਾ ਤੇ ਦਸਤਖਤ ਪੜਤੋ ਹੋਂ ਤੋ ਬਿਨਾ ਕੇ ਨਾ ਕੰਮ ਇਕੱਠਾ ਹੋ ਰਿਹਾ ਹੈ ਤੈਨੂੰ ਤੱਕ ਬਣੀ ਦੀ ਬੂਹ ਦੀ ਹੈ ਜੀ ਤੂੰ ਤਾਂ ਦਿਨ ਲੈ ਦੀ ਬੂਹੇ ਚੋਂ ਦੀ ਹੈ ਹਾਂ ਜਿਹੜਾ ਪਹਿਲੇ ਕਮਿਸ਼ਨ ਆਇਆ ਹੈ ਪਹਿਲੇ ਉਹ ਬੂਹ ਦੇ ਤੱਕ ਉਹ ਪੈਂਡਿੰਗ ਨੇ ਉਹਨੂੰ ਇੱਕ ਸਪੈਸ਼ਲ ਸ਼ਰਤ ਹੈ ਕਿ ਉਹ ਦਿਰਦੇ ਰੱਖ ਕੇ ਕਹਿੰਦਾ ਕਿ ਇਹਨਾਂ 75% ਕਰਤਾ ਕਰਨੀ ਚਾਹਤਾ। ਛੱਟਾ ਨਹੀਂ ਜਿਹੜਾ ਠੇਕੇਦਾਰ ਹੋਂ ਜਿਹੜਾ ਆਪਣੇ ਲੈਂਕਰੋਡ ਦਾ ਜਾਂ ਜੇ ਚੇਤਾ ਵੀ ਦੇ ਲੈ ਤਮ ਐ ਇਹ 25 ਚਰਨ ਜਾਰੇ ਜਾਂ 50 ਚਰਨ ਜਾਰੇ ਕੰਮ ਲੱਗਦੀ ਹੈ ਉਹਨਾਂ ਚ ਇੱਕ ਕੰਡੀਸ਼ਨ ਹੁੰਦੀ ਹੈ ਵੀ ਜਿੱਥੇ ਵੀ ਕੰਮ ਲੱਗਦਾ ਉਹਦੇ 45 ਕਿਲੋਮੀਟਰ ਦੇ ਅੰਦਰ ਠੇਕੇਦਾਰ ਦਾ ਪਲਾਂਟ ਲੱਗਿਆ ਹੋਣਾ ਚਾਹੀਦਾ ਹੈ ਪਰ ਵੱਡੇ ਭਾਵੇਂ ਠੇਕੇਦਾਰ ਜੇ ਵੱਡੇ ਜਾਂਦੇ ਹੋਣਗੇ ਤਾਂ ਉਹਦੇ ਚ ਵੱਡਾ ਪਲਾਂਟ ਲੱਗਿਆ ਹੋਣਾ ਚਾਹੀਦਾ ਉਹ ਢੋੜ ਕਰੋੜ ਦਾ 2 ਕਰੋੜ ਦਾ ਪਲਾਂਟ ਹੋ ਜਾਂਦਾ ਉਹ ਟੋਟਾਂ ਦੀਆਂ ਨੈਕਸਟਮੈਂਟ ਹੁੰਦੀਆਂ ਇੱਕ ਤਾਂ 5 ਕਰੋੜ ਦੀ ਹੁੰਦੀ ਹੈ ਇੱਕ 10 ਕਰੋੜ ਦੀ ਹੁੰਦੀ ਹੈ 10 ਕਰੋੜ ਦਾ ਠੇਕੇਦਾਰ ਹੈ ਉਹ ਜਿਹਦੇ ਮਰਜ਼ੀ ਵੱਡੇ ਕੰਮ ਕਰ ਸਕਦਾ ਹੈ मतलब ओनली काम ਕੀਤੇ ਹੋਏ ਜਾਂਦੇ ਉਹਦੀ एलिਜੀਬਿਲਟੀ ਹੋਣੀ ਚਾਹੀਦੀ ਹੈ ਜਿਹੜੇ 5 ਕਰੋੜ ਦੇ ठेकेदार ਹੈ ਉਹ 5 ਕਰੋੜ ਉੱਤੇ ਕੰਮ ਨਹੀਂ ਕਰ ਸਕਦੇ ਪਰ ਜਿਹੜੇ 5 ਕਰੋੜ ਦੇ ਠੇਕੇਦਾਰ ਹੈ ਪੰਜਾਬ 'ਚ ਉਹਨਾਂ ਦੀ ਗਿਣਤੀ 80% ਹੈ 90% ਹੈ ਜੇ ਉਹਨੇ ਇਕੱਠੇ ਕੰਮ ਕਰਦੇ ਨਹੀਂ ਤਾਂ ਜਿਹੜੇ 90% ਹੈ ਲੋਕ ਜਿਨ੍ਹਾਂ ਨਾਲ ਦਾ ਸਭ ਤੋਂ ਵੱਡਾ ਜੁੜਿਆ ਹੁੰਦਾ ਹੈ ਉਹ ਬੇਰੁਜ਼ਗਾਰ ਹੋ ਜਾਣਗੇ ਤੇ ਉਹਨਾਂ ਦੇ ਚੁੱਲ੍ਹੇ ਜਲ ਨਹੀਂ ਬੰਦ ਹੋ ਜਾਣਗੇ ਥੋੜਾ ਜੀ ਜੀ ਮੈਂ ਤੁਸੀਂ ਕਹਿ ਰਹੇ ਹੋ ਦਿੱਲੀ ਦੀ ਕੰਪਨੀਆਂ ਨੂੰ ਪੰਜਾਬ 'ਚ ਲਿਆਇਆ ਜਾ ਰਿਹਾ ਹੈ ਕੀ ਕਾਰਨ ਬਣਦਾ ਹੈ ਦੇਖੋ ਇਹ ਤਾਂ ਹੈ ਨਹੀਂ ਕਿ ਜਿਆਦਾ ਵਧੀਆ ਕੰਮ ਕਰਦੇ ਆ ਸਾਡੇ ਵੀ ਉਹ ਆਸੀਂ ਕੰਮ ਕਰਦੇ ਆ ਸਾਡੇ ਤੇ ਸਰਕਾਰ ਦਾ ਕੁਆਲਟੀ কন্ট্রোল ਲੱਗਿਆ ਹੁੰਦਾ ਹੈ ਸਾਡੇ ਤੇ ਇੱਕ ਪ੍ਰਾਈਵੇਟ ਏਜੰਸੀਆਂ ਲੰਗੀਆਂ ਨਾ ਕੰਮ ਹਮ ਤੇ ਕੰਮ ਚੈੱਕ ਕਰਦੀਆਂ ਇੱਕ ਜੇਈ ਹੁੰਦਾ ਇੱਕ ਐਫਡੀਓ ਹੁੰਦਾ ਇੱਕ ਐਕਸਨ ਹੁੰਦਾ ਇੱਕ ਐਫੀ ਹੁੰਦਾ ਮੌਕੇ ਮੌਕੇ ਤੇ ਟੀਵੀ ਗਿੜਾ ਮਾਰਦਾ ਇਵਨ ਕਿ ਮੌਕੇ ਮੌਕੇ ਤੇ ਡੀਸੀ ਤੋਂ ਤੇ ਮਿਨਿਸਟਰ ਵੀ ਛੱਤਾਂ ਚ ਚੱਕਰ ਜਾਂਦੇ ਆ ਉਦੋਂ ਬਾਅਦ ਜਿਹੜੀ ਛੜਕ ਮਾਰੀ ਹੁੰਦੀ ਆ ਤਾਂ ਪਿੰਡਾਂ ਦੇ ਲੋਕ ਬਹੁਤ ਜਗਤ ਰੂਪ ਹੋ ਗਏ ਉਹ ਤੁਹਾਡੇ ਭਰਾਵਾਂ ਨੂੰ ਸਾਦੇ ਆ ਤੁਸੀਂ ਵੀ ਸਾਡੇ ਪੁੱਤਰੇ ਹੋਣ ਦੇ ਵਿੱਚ ਛੜਕ ਮਾਰੀ ਆ ਅਸੀਂ ਉਹ ਵੀ ਸੋਚ ਕਰਦੇ ਆ ਅਸੀਂ ਇਹ ਚੈੱਕ ਕਰੋ ਬਿਲਕੁਲ ਛੜਕਾਂ ਚੰਗੀਆਂ ਨਹੀਂ ਆਹੀ ਨਹੀਂ ਆ ਇਹ ਸਰਕਾਰ ਠੇਕੇਦਾਰਾਂ ਦਾ ਕੰਮ ਬਹੁਤ ਵਧੀਆ ਹੋਣਾ ਚਾਹੀਦਾ ਪਰ ਠੇਕੇਦਾਰਾਂ ਤੋਂ ਰੋਜ਼ੀ ਰੁਟੀ ਨਾ ਕੋਈ ਜਿਵੇਂ ਦਿੱਲੀ ਦੇ ਬੰਦੇ ਇੱਥੇ ਨਾ ਆਵਾਂ ਇਹ ਪੰਜਾਬ ਦੇ ਠੇਕਦਾਰਾਂ ਦਾ ਕੰਮ ਕਰਾਇਆ ਜਾਵੇ ਪੰਜਾਬ ਵਾਲਿਆਂ ਨੂੰ ਦੱਸਿਆ ਜਾਵੇ ਵੀ ਕੁਆਲਿਟੀ ਹੋਰ ਕਿਵੇਂ ਵਧੀਆ ਲੈਣੀ ਚਾਹੀਦੀ ਹੈ ਐਸੀ ਚੜ੍ਹਾ ਬਣਾਈ ਹੈ ਅੱਧੀ ਸੜਕਾਂ ਬਿਲਕੁਲ ਵਧੀਆ ਚੱਲ ਰਹੀਆਂ ਆ। ਤੁਹਾਡੇ ਆਪ ਦੇ ਬੰਦਿਆਂ ਨੂੰ ਪਹਿਲ ਦਿੱਤੀ ਜਾਵੇ। ਪੰਜਾਬ ਦੇ ਬੰਦੇ ਨੂੰ ਪਹਿਲੇ ਪੰਜਾਬ ਦੇ ਬੰਦਿਆਂ ਨੂੰ ਹੀ ਕੰਮ ਦਿੱਤਾ ਜਾਵੇ। ਹਰੇਕ ਸਟੇਟ ਜਿਨੇ ਆਉਦੇ ਬੰਦਿਆਂ ਨੂੰ ਪਹਿਲ ਦੇ ਦਈਆਂ। ਹਰੇਕ ਸਟੇਟਾਂ ਉਹਦੇ ਬੰਦਿਆਂ ਨੂੰ ਉੱਤੇ ਚੱਕਦੀਆਂ। ਤੇ ਜੇ ਬਾਹਰੋਂ ਬੰਦੇ ਲਿਆਉਣਗੇ ਜਾਂ ਬਾਹਰਲੇ ਬੰਦੇ ਇੰਟਰਵਿਊ ਕਰਨਗੇ ਕੋਈ ਦਿੱਲੀ ਵਾਲੇ ਬੈਠੇ ਜਾਂ ਕੋਈ ਹੋਰ ਕਰਨਗੇ ਤਾਂ ਉਹ ਤਾਂ ਫਿਰ ਅਸੀਂ ਤਾਂ ਬਰਬਾਦ ਹੋ ਜਾਣੀ ਕੀ। ਇਹ ਤਾਂ ਰੋਣਾ ਪਾਉਣ ਲਈ। ਤੁਹਾਨੂੰ ਲੱਗਦਾ ਕਿ ਤੁਸੀਂ ਇਤਿਹਾਸਾਂ ਦੇ ਜੋ ਕਿ ਤਾ ਵੀ ਇੱਕ ਨਾਤਾ ਪਾਇਆ ਜਾਂ ਬੰਦ ਪਾਇਆ ਇੱਕ ਛੋਟੀ ਗਲਤ ਵਰਤਨਾ हजें तो देखो कोई नहीं हो गई पक्की फर्म आ जरूर परम सही है फरम आ गई एक फर्म तो आई गई ठीक है भाजी फिर एक आ गई तो हम जो मैंने सब एक पता है बठिंडे आ गई तो उसका पाँच कि आ गई होगी वर्म किनिया फर्म आ गई होगी हम एक फर्म ने कम पाया बठिंडे सी पता कि कोई प्लाट नहीं कोई लैंड नहीं कोई देने काम पाता समझिए किए कम पा लिया ਜੇ ਸ਼ਰਤਾਂ ਨਹੀਂ ਪੂਰੀਆਂ ਕਰਦੇ ਫਿਰ ਇਹ ਕੰਟਰ ਪਾਸ ਨਹੀਂ ਕਰਦੇ ਨਹੀਂ ਪਾਦਾ ਤੇ ਹੀ ਪਰ ਟੱਕਾ ਤਾਂ ਚਲੀ ਜਾਦਾ ਨਾ ਸਰਕਾਰ ਨਾਲ ਤਾਂ ਅਈ ਛੋਟੇ ਛੋਟੇ ਠੇਕੇਦਾਰਾਂ ਨਾਲ ਸਰਕਾਰ ਨਾਲ ਤਾਂ ਪਤਾ ਲਾ ਨਹੀਂ ਜਾਂਦੇ ਇਹ ਤਾਂ ਥੋੜੇ ਭਰਾਵਾਂ ਦੇ ਰੋ ਸਕਦੇ ਠੀਕ ਅਗਰ ਵੀ ਸਾਡੀ ਆਫਸਰ ਦੀ ਜਿਹੜੀ ਦੋਈਆ ਪਾਹਾਂ ਪਨਾਤੇ ਕਰਕੇ ਜAVE ਕੋਈ ਉਪਖਾਪਤਾਂ ਦਾ ਕੋਈ ਅਫਸਰ ਬੈਠਾ ਹੋਊਗਾ ਕੋਈ ਭੁਰਤ ਮਾਨਜੀਤ ਉਹਦਾ ਨਾਮ ਤਾਂ ਹੋਵੇ ਇਹ ਥੱਲੇ ਲੈਨ ਤੇ ਖਿਚੜੀ ਪਗਦੀ ਹੋਵੇ ਤਾਂ ਮਾਨ ਦਾ ਧਿਆਨ ਤਾਂ ਆਊਗਾ ਤਾਂ ਸੱਜਾ ਬੇਨਤੀ ਹੋਈ ਆ ਤੁਸੀਂ ਉਹ ਕੀ ਭਰਾ ਜੀ ਜੇ ਗੱਲ ਕਰੀਏ ਪਹਿਲਾਂ ਆਲੀ ਜਾਂ ਸਰਕਾਰਾਂ ਚ ਵੀ ਇਸ ਤਰ੍ਹਾਂ ਹੁੰਦਾ ਰਿਹਾ ਨਹੀਂ ਪੰਨਾਂ ਦੇ ਸਰਕਾਰ ਦੇ ਕੰਮ ਕਿਤੇ ਆਏ ਇਕੱਠੇ ਨਹੀਂ ਹੋਏ ਅੱਜ ਤੱਕ ਇਹ ਪਹਿਲੀ ਮਖਾਲ ਹੈ ਅੱਜ ਤੱਕ ਨਾ ਕਾਲੀ ਤੇ ਦਾਰ ਤੇ ਨਾ ਕੰਮ ਦੇ ਤੇ ਘਾਤ ਸਾਨੂੰ ਕਿਤੇ ਪਾਲਜੋ ਕੋਈ ਲੈਣਾ ਦੇਣਾ ਨਹੀਂ ਪਰ ਐ ਕੰਮ ਇਕੱਠੇ ਕਿਤੇ ਅਰਦਾਸ ਤੇ ਨਹੀਂ ਹੋਏ ਇਹ ਤਾਂ ਤੁਸੀਂ ਅੱਜ ਪਈ ਹੈ ਜੀ ਪੰਜਾਬ ਦੇ ਖੁੱਲ੍ਹ ਕੰਮ ਨਹੀਂ ਹੋ ਗਿਆ ਇਹ ਤੁਹਾਨੂੰ ਕੰਮ ਨੂੰ ਮੁੰਦਾ ਪ੍ਰੋਡਕਟਿਵਟੀ ਦਾ ਐਕਸ਼ਨ ਸਟਾਰਟ ਹੋਣਾ ਅਗਦੀ ਤਾਂ ਫਿਰ ਅੰਗਰੇਜ਼ਾਂ ਕਰਾਂਗੇ ਕੀ ਪਕੜਤਲਾ ਵੀ ਕਰਾਂਗੇ ਅਸੀਂ ਮਰਨ ਵਾਸਤੇ ਤੇ ਬੈਠਾਂਗੇ ਕਿਉਂਕਿ ਸਾਡੇ ਜਿਹੜਾ ਸਰਦ ਸਾਡੇ ਮਸ਼ੀਨੀਆਂ ਤੇ ਲੋਲ ਵੀ ਚੱਲਦੇ ਆਂ ਅਸੀਂ ਹਸਤਾਂ ਦੇ ਸਾਰੇ ਤੇ ਆਨ ਸਰਕਾਰ ਨੇ ਅਨੈਕਸਮੈਂਟ ਦੇਦੀ ਹੈ ਸਰਕਾਰੀ ਇਹਦੇ ਨੂੰ 5 ਕਰੋੜ ਦੀ ਕਿਹੜਾ ਗੱਤ ਤੋੜਦੇ ਕੰਮ ਕਰੋ ਤੇ ਅਸੀਂ ਉਹ ਸਰਕਾਰ ਦੇ ਸਾਰੇ ਦੇ ਮਸ਼ੀਨਾਂ ਲੈ ਲਈਆਂ ਇੱਕ ਪੇਵਰ ਹੈ ਜਿਹੜੀ ਇਨਾ ਲੱਖ ਦੀ ਪੇਵਰ ਹੁੰਦੀ ਹੈ ਜਿਹਦੀ ਪੀਸੀ ਨੂੰ ਬਚਾਉਂਦੀ ਹੈ 50 ਲੱਖ ਦਾ ਟਰੱਕ ਹੁੰਦਾ ਜਿਹਦੀ ਪੁਰਾਣੇ ਜਿਹਦਾ 15 ਲੱਖ ਤੋਂ ਘੱਟ ਰਕਮ ਮਿਲਦਾ 40 ਲੱਖ ਤੋਂ ਘੱਟ ਜੇ ਸੀ ਵੀ ਨਹੀਂ ਮਿਲਦੀ ਠੀਕ ਹੈ ਜੀ ਹੋਰ ਬਹੁਤ ਮਸ਼ੀਨਾਂ ਇਹਦੀਆਂ ਟਰੈਕਟਰ ਨੇ ਹੋਰ ਨੇ ਸਾਡੇ ਦਾ ਮਸ਼ੀਨਾਂ ਦਾ ਖੜੀਆਂ ਗੱਲ ਜਾਂਦੀਆਂ ਅੱਗੇ ਘਰ ਬੈਂਕ ਲੈ ਜਾਂਦੇ ਤੇ ਸੜਕਾਂ ਦੇ ਆ ਜਾਂਦੀ ਫਿਰ ਸਾਡੇ ਨਾਲ ਦੇਰ ਦਿੱਤਾ ਮੋੜ ਦੇ ਪੱਥਰ ਕੁੱਟਣ ਵਾਲੇ 25 ਦੀ ਬੰਦੇ ਹੁੰਦੇ ਆ 15-16 ਹਲੇ ਡਰਾਈਵਰ ਹੁੰਦੇ ਆ ਉਹ ਸਾਰੇ ਪੰਜਾਬ ਤੋਂ ਆਏ سارے ਪਿੰਡਾਂ ਤੋਂ ਲਏ ਹੋਏ ਆਤੀ ਉਹ ਬਰਬਾਦ ਹੋ ਗਏ ਜਿਉਂ ਵੀ ਵਿਚਾਰ ਕੰਮੇਲਾ ਮੰਨ ਹੋ ਜੂਗਾ ਉਹ ਸਾਰਾ ਨਾ ਫਿਰ ਜੇ ਉਹਨਾਂ ਨੂੰ ਕੰਮੇਲਾ ਮੰਨ ਹੋ ਗਿਆ ਤੇ ਕ੍ਰਾਈਮ ਵੀ ਵਧੂਗਾ ਜੇ ਬੰਦੇ ਨੂੰ ਕੰਮ ਨਾ ਮਿਲੇ ਰੋਟੀ ਵਾਸਤੇ ਕ੍ਰਾਈਮ ਵਧੂਗਾ ਜੀ ਕੋਈ ਸ਼ਕਤੀ ਅੰਦਰ ਤੇ ਅਸਲੀ ਬੇਨਤੀ ਹੈ ਕਿ ਇਹਨੂੰ ਸਮਝੋ ਤੁਸੀਂ 90% ਗੱਲ ਕੀਤੀ ਜਾਵੇ ਇਹਨਾਂ ਦਾ ਸਰਕਾਰ ਨੂੰ ਵੱਡਾ ਨੁਕਸਾਨ ਆ ਕਿਉਂਕਿ ਰੈਵਨਿਊ ਤਾਂ ਤੁਸੀਂ ਵੀ ਦੇ ਰਹੇ ਹੋ ਹਾਂ ਸਰਕਾਰ ਨੂੰ ਨੁਕਸਾਨ ਹੈ ਜੇ ਕੋਈ ਵੱਡੀ ਕੰਪਨੀ ਕੰਮ ਲਊਗੀ ਉਹ ਤਾਂ ਫੁਲੇਟਾ ਦਾ ਕੰਮ ਲਊਗੀ ਆ ਤੇ ਅਸੀਂ ਤਾਂ ਕੰਪੀਟੀਸ਼ਨ ਕਰਦੇ ਆ ਜੇ ਸਾਡਾ 5 ਕਰੋੜ ਦਾ ਕੰਮ ਅਸੀਂ 10% ਵੀ ਡਾਊਨ ਪਾਉਣੀ ਹੈ ਤਾਂ 50 ਲੱਖ ਸਰਕਾਰ ਨੂੰ ਵੱਜ ਜਾਂਦਾ ਜਿਹਨੂੰ ਬਾਹਰੋਂ ਸਵਾਰਸੀ ਕੰਮ ਲਊਗਾ ਉਹ ਤਾਂ 1% ਤੇ ਲਊਗਾ ਜੀ 50 ਲੱਖ ਤਾਂ ਸਰਕਾਰ ਦੋ ਵੀ ਆ ਜੇ ਇਹ ਸ਼ਰਤ ਬਣਾਉਗਾ ਉਹ ਤਾਂ ਨਹੀਂ ਜਾਦਾ ਮੈਂ ਕਿਵੇਂ ਬਣਾਉਗਾ ਕਿਉਂਕਿ ਉਹ ਕਹਗਾ ਕੁਆਲਟੀ ਘਟੋਂਦਾ ਵੀ ਦੱਕਾ ਨਹੀਂ ਚੱਲਣਾ ਕੋਈ ਯੰਤੀ ਵੀ ਨਹੀਂ ਉਹ ਦੱਕਾ ਮਾਰਦਾ ਦੀ ਅਸੀਂ ਵੀ ਡਰ ਨੂੰ ਗੇਟੋ ਪਤਾ ਦੀ ਮਰਜ਼ੀ ਨਾਲ ਸ਼ਹਿਰ ਬਣਾਉਗਾ ਪਰ ਸੀਐਮ ਭਗਵਾਨ ਸਿੰਘ ਮਾਨ ਕਹਿ ਰਿਹਾ ਸਾਡੀ ਸਰਕਾਰ ਵੱਲੋਂ ਹਰ ਇੱਕ ਵਰਗ ਦੀ ਮਦਦ ਕੀਤੀ ਜਾ ਰਹੀ ਹੈ ਅਸੀਂ ਤਾਂ ਹੀ ਤੁਹਾਡੇ ਅੱਗੇ ਇਹ ਬੇਨਤੀ ਕੀਤੀ ਹੈ ਵੀ ਜੇ ਤੁਸੀਂ ਸਾਡਾ ਉਥੇ ਮੈਸੇਜ ਬਚਾਉਂਗੇ ਉਹ ਸਾਡਾ ਮਾਨ ਸਾਹਿਬ ਨਾਲ ਦਾ ਨਾਮ ਤਾਂ ਉਹ ਵੀ ਥੱਲੇ ਖਿਚੜੀ ਪੱਕ ਨਹੀਂ ਹੋਵੇ ਤਾਂ ਸਾਡੇ ਵਿੱਚ ਸਾਰੇ ਵਰਗ ਦੀ ਮਦਦ ਕੀਤੀ ਜਾਂਦੀ ਹੈ ਸਾਡੇ ਵੀ ਪੰਜਾਬ ਦੀ ਡਿਵੈਲਪਮੈਂਟ 'ਚ ਬਹੁਤ ਵੱਡਾ ਰੋਲ ਆ ਅਸੀਂ ਵੀ 20 ਸਾਲ ਹੋ ਕੇ ਇਧਰ ਕੰਮ ਕਰਦੇ ਹਾਂ ਅਸੀਂ ਵੀ ਸ਼ਰਤਾਂ ਬਣਾ ਰਹੇ ਹਾਂ ਜਿਹੜੇ ਟੈਂਡਰ ਆਉਂਦੇ ਆ ਤੁਹਾਨੂੰ ਕੋਈ ਤੈਨਾਂ ਵੀ ਐਵਰੀ ਜੰਤੀ ਐ ਤੇ ਐਮਐਫ ਵੀ ਜੀ ਇੰਸਤਾਨਾ ਖਾਦ ਦਿੰਦੇ ਆ ਤਾਂ ਹੁਣ ਵੀ ਸਾਡੀ ਬੇਨਤੀ ਹੈ ਵੀ ਸਾਡੇ ਕਨੇ ਧਾਂ ਰੱਖਿਆ ਵੀ ਵਾਰੋਂ ਨਾ ਲੈਂਦੇ ਜਾਂ ਤੇ ਸਾਡੇ ਦੇ ਕੋਈ ਸਕੰਦਾ ਕਿਸੇ ਨਾਲ ਹੋਰ ਕਰ ਦਿੱਤਾ ਜਾਵੇ ਕੁਆਲਟੀ ਹੋਰ ਵਧੀਆ ਲੈਣ ਵਾਸਤੇ ਜਿਹੜਾ ਕੋਈ ਕਹਿੰਦੀ ਆ ਸਾਨੂੰ ਦੇਣ ਹੋ ਉਸ ਤੋਂ ਆਪਣਾ ਸਾਨੂੰ ਪੈਸੇ ਦੇਣ ਤੇ ਉਸ ਤੋਂ ਆਪਣਾ ਕੋਲਟੀ ਲੈਣ ਇਹ ਚ ਕੋਈ ਨਾ ਲਈ ਫਿਰ ਐਸੋਸ਼ੀਏਸ਼ਨ ਫਤਾਰ ਨਾਲ ਖੜੂ ਜੇ ਕੋਈ ਠੇਕੇਦਾਰ ਮਾੜਾ ਕੰ ਅਸੀਂ ਕਹਾਂਗੇ ਵੀ ਆਪ ਬਿਲਕੁਲ ਨਹੀਂ ਬਲੈਕਲਿਸਟ ਕਰੋ ਆਮ ਬੜੀਆ ਹੋਣਾ ਚਾਹੀਦਾ ਥੈਂਕ ਯੂ